ਉਧਰ ਗੁਰਮੀਤ ਸਰਪੰਚ ਸ਼ੇਖਪੁਰਾ ਜਗੀਰ, ਜਿੰਦਰ ਬਿਰਕ ਮੋਲਗੜ, ਉਹਨਾਂ ਵੱਲੋਂ ਪਹਿਲਾ ਡੇਢ ਨੰਬਰ ਭਾਵੇਂ ਰੇਡਰ ਦਾ ਭਾਵੇਂ ਜਾਫੀ ਦਾ ਦੋ ਹਜ਼ਾਰ ਦਾ ਹੋਵੇਗਾ। ਗੁਰਮੀਤ ਸਰਪੰਚ ਜੀ ਪੁੱਜੇ ਹੋਏ ਆ ਸੇਖੂਪੁਰ ਜਗੀਰ ਵਾਲੇ।
ਬੇਨਤੀ ਹੈ ਵੀਰੇ, ਕਰੀਏ ਮੈਚ ਸ਼ੁਰੂ ਜੀ।
Final match, final match Rasheen ਤੇ Jogewal, ਸਾਢੇ ਚੌਦਾਂ ਪੰਦਰਾਂ ਨੰਬਰ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ।
ਵੀਰ ਬਣ ਕੇ ਯਾਰ ਮੇਰੇ ਭਰਾਓ, ਤੁਸੀਂ ਟਾਈਮ ਸਾਂਭੋ ਕਸ਼ਮੀਰੇ, ਟਾਈਮ ਸਾਂਭੋ। ਜਿਨ੍ਹਾਂ ਨੇ ਟਾਈਮ ਨਹੀਂ ਨਾ ਸਾਂਭਿਆ ਉਹ ਆਪਣੇ ਘਰਾਂ 'ਚ ਬਹਿ ਕੇ ਐਲਈਡੀਆਂ ਤੇ ਸੁਣਦੇ ਵੀ ਕਿਹਨੇ ਵਿਧਾਨ ਸਭਾ 'ਚ ਕੀ ਆਖਿਆ ਆ। ਕੀ ਤੁਸੀਂ ਸਿਆਣੇ ਹੋ, ਟਾਈਮ ਸਾਂਭੋ ਭਰਾ ਬਣ ਕੇ। ਕਰੀਏ ਮੈਚ ਸ਼ੁਰੂ ਵੀਰੋ, ਤੁਸੀਂ ਸਾਂਭੋ ਟਾਈਮ, ਕਰੀਏ ਸ਼ੁਰੂ। ਕਸ਼ਮੀਰ ਸਿਆਂ ਕਹਦੇ ਮੁੰਡਿਆਂ ਨੂੰ ਵੀ ਲਾ ਲੈਣ ਸੈੱਟ ਆਪਣੇ। ਬੜਾ ਤਗੜਾ ਮੈਚ ਜਿਹੜਾ ਸ਼ੁਰੂ ਹੋਣ ਲੱਗਿਆ। ਚੋਟੀ ਚੋਟੀ ਦੀਆਂ ਟੀਮਾਂ ਤੇ ਚੋਟੀ ਚੋਟੀ ਦੀਆਂ ਦੇ ਸਾਹਮਣੇ ਚੋਟੀ ਚੋਟੀ ਦੇ ਹੋਣਗੇ ਮੇਰੇ ਮਿੱਤਰੋ। ਮੈਂ ਬੇਨਤੀ ਕਰਦਾ ਵੀ ਆਓ ਸ਼ੁਰੂ ਕਰੀਏ ਅੱਜ ਦੇ ਦਿਨ ਦਾ ਫਾਈਨਲ ਮੈਚ।
ਉਧਰ ਹਨੀ ਮਲਕਪੁਰ ਜੱਟਾਂ, ਗੁਰਲਾਲ ਸੇਖੋ, ਪਹਿਲੇ ਡੇਢ ਨੰਬਰ ਦਾ ਚਾਰ ਹਜ਼ਾਰ, ਪਹਿਲੇ ਡੇਢ ਨੰਬਰ ਦਾ ਚਾਰ ਹਜ਼ਾਰ ਉਹਨਾਂ ਵੀਰਾਂ ਵੱਲੋਂ ਹੈ। ਪਹਿਲੀ KABADDI ਕੌਣ ਪਾਵੇਗਾ? ਸਾਈਡਾਂ ਨੋਟ ਕਰ ਲਓ ਜੀ। ਸੜਕ ਵਾਲੇ ਪਾਸੇ ਜਿਹੜੇ ਪਾਸਿਓਂ ਰੇਡ ਪੈ ਗਈ, ਪਾਲਾ ਘਲੋਟੀ ਵਾਲਾ ਪਹਿਲੀ KABADDI ਪਾ ਰਿਹਾ। ਉਸਤਾਦ ਜੀ ਕਰੋ ਗੱਲ।
ਔਰ ਰਸ਼ੀਦ ਦੀ ਤਰਫੋਂ ਪਹਿਲੀ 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 ਤੇ ਕਹਿੰਦੇ ਧੂੜ ਉੱਡ ਗਈ ਮੇਰੇ ਮਿੱਤਰੋ। ਪਾਲੇ ਨੇ ਕਹਿੰਦੇ ਪਹਿਲਾਂ ਬਹੁਤ ਤਕੜੀਆਂ ਕਬੱਡੀਆਂ ਪਾਈਆਂ, ਪਰ ਇਹ ਜੋਗੇ ਵਾਲੀ ਇਹ ਕਹਿੰਦੇ ਐਡੀ ਦੂਰ ਤੋਂ ਕਿਸੇ ਗੱਲ ਨੂੰ ਹੀ ਆਏ ਆ, ਐਡੀ ਦੂਰ ਤੋਂ ਕਿਸੇ ਗੱਲ ਨੂੰ ਹੀ ਆਏ ਆ। ਓਏ ਨੂਰਪੁਰੇ ਵਾਲਾ ਆ ਗਿਆ।
ਓਏ ਨੂਰਪੁਰੇ ਵਾਲਾ ਕਹਿੰਦੇ ਕੁਲਵੀਰ ਛੋਟਾ ਨਾਟ ਝੋਟ KABADDI ਪਾ ਰਿਹਾ ਹੈ। ਜਾਫੀ ਚਾਰ ਨੇ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਓਏ ਦੇਖਦਾ ਜਮਾਨਾ ਅੱਜ ਖੜ ਖੜ ਕੇ,
ਕੌਣ ਖਿੱਚੂ ਗਿੱਟੇ, ਕੌਣ ਪਾਊਗਾ KABADDI ਅੱਜ ਝੁੱਕ ਝੁੱਕ ਕੇ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਨੇ ਜਾਣਾ ਜਿੱਤ ਕੇ। ਲੋਕ ਗੱਲਾਂ ਕਰਦੇ ਆ ਵੀ ਪਹਿਲਾਂ ਨੂਰਪੁਰੀਏ ਨੂੰ ਕੋਈ ਜੱਫਾ ਨਹੀਂ ਲੱਗਾ,
ਕੋਈ ਜੱਫਾ ਨਹੀਂ ਲੱਗਿਆ ਉਧਰ। ਜਰਨੈਲ ਸਿੰਘ ਜੀ ਚਾਚਾ ਜੀ, ਅਪਾਰ ਸਿੰਘ ਜੀ ਵੱਡਾ ਵੀਰ, ਰਣਜੋਤ ਵਿਰਕ, ਸਰਦੂਲ ਸਿੰਘ ਜੀ, ਯਾਦਵਿੰਦਰ ਸਿੰਘ ਜੀ ਵਿਰਕ, ਪ੍ਰਦੀਪ ਸਿੰਘ ਜੀ, ਗੁਰਕਮਨ ਜੀ, ਬਹੁਤ ਬਹੁਤ ਧੰਨਵਾਦ। ਪਰ ਸਾਹਮਣੇ ਤੇਜੀ ਕੈਂਡ ਵਾਲਾ ਆਹ ਖਿਡਾਰੀ ਦਾ ਕਹਿੰਦੇ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਕੈਂਡ ਪਿੰਡ ਹੈ। ਲਓ ਤੇਜੀ ਨੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਉਸਤਾਦ ਜੀ ਮਲਕੀਤ ਆ ਗਿਆ।
ਆਓ ਸਾਹਮਣੇ ਕਹਿੰਦੇ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ ਇਹ ਮਲਕੀਤ ਕਬੱਡੀ ਪਾ ਰਿਹਾ ਹੈ। ਅੱਜ ਕਹਿੰਦੇ ਵੱਡੇ ਭਰਾ ਦੇ ਜੱਦੀ ਪਿੰਡ ਰੌਣਕਾਂ ਲੱਗੀਆਂ ਨੇ। ਮਾੜੂ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਮੇਰੇ ਮਿੱਤਰੋ। ਉਹ ਵੱਡੀ ਮੁਬਾਰਕਬਾਦ ਹੈ ਬਾਈ ਗੁਰਲਾਲ ਘਨੌਰ ਹੋਣਿਆਂ ਨੂੰ, ਉਥੇ ਗੁਰਪ੍ਰੀਤ ਸਰਪੰਚ ਹੋਣਿਆਂ ਨੂੰ, ਇਹ ਸਾਰੇ ਪਿੰਡ ਨੂੰ ਵਧਾਈਆਂ ਨੇ ਮੇਰੇ ਮਿੱਤਰੋ। ਬਾਈ ਹੋਣੀ ਕਹਿੰਦੇ ਇਹ ਸਾਡਾ ਨਹੀਂ, ਇਹ ਸਾਡੇ ਪਿੰਡਾਂ ਦਾ ਮੇਲਾ, ਸਾਡੇ ਹਲਕੇ ਦਾ ਮੇਲਾ, ਸਾਡੇ ਇਲਾਕੇ ਦਾ ਮੇਲਾ। ਆਹੀ ਗੱਲਾਂ ਹੁੰਦੀਆਂ ਜਿਹੜੀਆਂ ਕਹਿੰਦੇ ਦਿਲ ਜਿੱਤਦੀਆਂ, ਕਿਉਂਕਿ ਦੁਨੀਆ ਜਿੱਤਣ ਵਾਲਾ ਖਾਲੀ ਗਿਆ। ਬਾਈ ਕਹਿੰਦਾ ਆਪਾਂ ਦਿਲ ਜਿੱਤਣੇ ਆ, ਉਹ ਪਾਲਾ ਆ ਗਿਆ।
ਘਲੋਟੀ ਵਾਲਾ ਪਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਘਲੋਟੀ ਵਾਲੇ ਪਾਲੇ ਦੀ ਕਬੱਡੀ ਹੈ। ਸੱਤਰ ਫੁੱਟ ਦਾ ਘੇਰਾ, ਓਏ ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਹੈ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਇਹਦਾ ਗਗੜਾ ਪਿੰਡ ਹੈ, ਇਹਨੂੰ ਪਿੱਲਾ ਕਹਿੰਦੇ ਆ। ਇਹ ਟਰੈਕਟਰਾਂ ਦਾ ਜੇਤੂ ਆ ਮੇਰੇ ਮਿੱਤਰੋ, ਜਿਹਨੇ ਪਹਿਲਾਂ ਬੱਲੇ ਬੱਲੇ ਕਰਵਾਈ ਆ। ਆਓ ਜ਼ਿਲ੍ਹੇ ਲੁਧਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਰਸ਼ੀਦ ਵਾਲਿਓ। ਇਹ ਪਰ ਕਹਿੰਦੇ ਪਹਿਲਾਂ ਢੋਡੇ ਪਿੰਡ ਵਾਲਾ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਇਹ ਕਹਿੰਦੇ ਪਹਿਲਾਂ ਢੋਡੇ ਪਿੰਡ ਵਾਲਾ। ਲੋਕੀ ਸੋਚਦੇ ਆ ਵੀ ਇਹ ਕਾਹਤੋਂ ਲੋਟ ਨਹੀਂ ਆਉਂਦਾ, ਆ ਕਾਹਤੋਂ ਨਹੀਂ ਫੜਿਆ ਜਾਂਦਾ, ਇਹਦਾ ਕੈਂਡ ਪਿੰਡ।
ਲਓ ਤੇਜੀ ਕੈਂਡ ਵਾਲਾ ਇਸ ਸਮੇਂ ਕਦੇ ਕਬੱਡੀ ਪਾਉਣ ਲਈ ਵੱਧ ਗਿਆ ਖੇਡ ਦੇ ਮੈਦਾਨ ਵਿੱਚ। ਜਾਫੀ ਚਾਰ ਨੇ ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ।
ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ।
ਕਿ ਤੂੰ ਘਨੌਰ ਦੇ ਗੁਰਲਾਲ ਵਾਂਗੂ ਪਾ ਦਿਓ ਕਬੱਡੀ, ਆਪਾਂ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ।
ਆਓ ਸਾਹਮਣੇ ਪਿਆ ਕੱਪ ਕਿਹਦੇ ਚੁੰਮਣਾ ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਇਹ ਕੌਡੀ ਆ, ਇਹ ਮੇਲਾ ਮੇਰੇ ਮਿੱਤਰੋ, ਉਹ ਵੱਡੇ ਮੱਲ ਭਿੜਦੇ ਆ। ਆਹ ਕਿਵੇਂ ਮਲਕੀਤ ਇਸ ਵੇਲੇ ਧਮਤਾਨ ਸਾਹਿਬ ਦਾ ਕਬੱਡੀ ਪਾ ਰਿਹਾ ਕਿ ਕਹਿ ਦੋ ਪੱਟਿਆ ਚੋਬਰਾਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤਾਂ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ ਏ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਆਓ ਮਾੜੂ ਦੇ ਪਹਿਲੇ ਕਬੱਡੀ ਕੱਪ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਪਹਿਲੇ ਕੱਪ ਦਾ ਫਾਈਨਲ ਮੈਚ ਹੈ। ਆਓ ਪਾਲਾ ਘਲੋਟੀ ਵਾਲਾ ਜਾਫੀ ਚਾਰ ਹੈ। ਆਓ ਸਾਹਮਣੇ, ਆਓ ਸਾਹਮਣੇ।
ਵਾਹ ਨਹੀਂ ਰੀਸ ਲਾ ਕੇ ਕੀਤੀਆਂ ਗੱਲਾਂ ਸੀਨੇ ਖੁੱਭ ਜਾਂਦੀਆਂ ਨੇ ਜਦੋਂ ਮਾੜਾ ਹੋਵੇ ਟਾਈਮ ਤੇ ਬੱਤਕਾਂ ਡੁੱਬ ਜਾਂਦੀਆਂ ਨੇ। ਜਦੋਂ ਮਾੜਾ ਹੋਵੇ ਟਾਈਮ ਤੇ ਬੱਤਕਾਂ ਡੁੱਬ ਜਾਂਦੀਆਂ ਨੇ। ਆਓ ਸਾਹਮਣੇ ਕਹਿੰਦੇ
ਕੁਲਵੀਰ ਕਬੱਡੀ ਪਾ ਰਿਹਾ ਸਾਹਮਣੇ, ਕੁਲਵੀਰ ਕਬੱਡੀ ਪਾ ਰਿਹਾ। ਉਧਰ ਹਨੀ ਮਲਕਪੁਰ ਜੱਟਾਂ, ਗੁਰਲਾਲ ਸੇਖੋਂ ਆਸਟ੍ਰੇਲੀਆ, ਤੇਜੀ ਕੈਂਟ ਦੀਆਂ ਦੋ ਕਬੱਡੀਆਂ। ਵੀਰ ਜੀ ਕਿੰਨੇ ਦੀਆਂ ਇਹ ਦੱਸ ਕੇ ਜਾਇਓ? ਤਿੰਨ ਹਜ਼ਾਰ ਦੀਆਂ ਦੋ ਕਬੱਡੀਆਂ ਹੁਣ ਤੋਂ ਕਹਿੰਦੇ ਤਿੰਨ ਹਜ਼ਾਰ ਦੀਆਂ। ਉਸਤਾਦ ਜੀ ਪਹਿਲੀ ਤਿੰਨ ਹਜ਼ਾਰ ਦੀ,
ਉਹ ਪਹਿਲੀ ਕਹਿੰਦੇ ਤਿੰਨ ਹਜ਼ਾਰ ਦੀ ਮੇਰੇ ਮਿੱਤਰੋ। ਉਧਰ ਕਹਿੰਦੇ ਜਿੰਦਰ ਕੁਮਾਰ ਮਾਜਰੇ ਕੱਪ ਵਾਲੇ, ਉਹ ਕਹਿੰਦੇ ਵੀ ਮਲਕੀਤ ਦੀ ਰੇਡ ਦੇ ਉੱਪਰ ਦੋ ਹਜ਼ਾਰ ਦਿੱਤਾ ਜਾਵੇਗਾ। ਇਧਰ ਕਹਿੰਦੇ ਤੇਜੀ ਕਬੱਡੀ ਪਾ ਰਿਹਾ, ਇਹਦਾ ਕਹਿੰਦੇ ਕੈਂਟ ਹੈ ਪਿੰਡ ਮੇਰੇ ਮਿੱਤਰੋ ਜਿੱਥੋਂ ਦਾ ਪਾਲ ਖੇਡਿਆ। ਪਰ ਦੂਜੇ ਪਾਸੇ ਇਹ ਜ਼ਿਲ੍ਹੇ ਫਿਰੋਜ਼ਪੁਰ ਤੋਂ ਚੱਲ ਕੇ ਆਈ ਆ ਟੀਮ, ਬਹੁਤ ਵੱਡਾ ਜ਼ਿਲ੍ਹਾ ਫਿਰੋਜ਼ਪੁਰ। ਇਹਦੇ ਕਬੱਡੀ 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 ਇੱਕ ਗੱਲ ਤੇ ਪੱਕੀ ਐ, ਘਨੌਰ ਚ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ ਵੀ ਇੱਥੇ ਕੀ ਹੋਈ ਜਾਂਦਾ। ਇਹ ਕਬੱਡੀ ਆ, ਇਹ ਵੱਡਾ ਮੇਲਾ ਚੱਲਦਾ।
ਉਹ ਵੱਡਾ ਮੇਲਾ, ਵੱਡਾ ਮੇਲਾ, ਵੱਡੇ ਭਰਾ ਕਹਿੰਦੇ ਗੁਰਲਾਲ ਦਾ ਉਹ ਵੱਡਾ ਮੇਲਾ ਚੱਲਦਾ। ਉਧਰ ਕਹਿੰਦੇ ਮਲਕੀਤ, ਜਿੱਦਾਂ ਉਸਤਾਦ ਕਹਿੰਦਾ ਹੁੰਦਾ ਵੀ ਉਹ ਪਿੰਡ ਤੋਂ ਆਇਆ ਮੁੰਡਾ, ਜਦੋਂ ਕਹਿੰਦੇ ਹਜੂਰ ਸਾਹਿਬ ਦੀ ਯਾਤਰਾ ਕਰਨੀ ਹੋਵੇ ਸਿਆਣੇ ਗੱਲਾਂ ਕਰਦੇ ਹੁੰਦੇ ਆ ਵੀ ਪਹਿਲਾ ਮੱਥਾ ਉਹ ਖਿਡਾਰੀ ਦੇ ਪਿੰਡ ਟਿਕਦਾ ਜਿਹਨੇ ਹੁਣ ਕਬੱਡੀ ਪਾ ਕੇ ਉਹ ਨੰਬਰ ਜੋੜ ਦਿੱਤਾ। ਉਹ ਮੁੰਡਾ ਧਮਤਾਨ ਸਾਹਿਬ ਤੋਂ ਆਇਆ ਉਸਤਾਦ ਜੀ, ਪਾਲਾ ਘਲੋਟੀ ਵਾਲਾ।
ਆਓ ਕਹਿੰਦੇ ਸ਼੍ਰੀ ਰਾਣਾ ਸਾਹਿਬ ਦੀ ਧਰਤੀ ਹੈ, ਘਲੋਟੀ ਪਿੰਡ ਹੈ, ਜ਼ਿਲ੍ਹਾ ਲੁਧਿਆਣਾ। ਆ ਜੋਗੀ ਵਾਲੀ ਇਹ ਗਗਨ ਦਾ ਨਿੱਕਾ ਵੀਰ ਹੈ ਜਿਹਨੇ ਟਰਾਈ ਕੀਤੀ ਹੈ। ਦੁਨੀਆ ਕਹਿੰਦੇ ਜੰਮੀ ਖੜੀ ਹੈ, ਦੁਨੀਆ ਟਿਕੀ ਖੜੀ ਹੈ, ਜਿਵੇਂ ਮੱਖਣ ਵਾਲੀ ਜੀ ਕਹਿੰਦੇ ਹੁੰਦੇ ਵੀ ਠੱਠ ਵੱਜਾ ਪਿਆ। ਇਹਨਾਂ ਨੂੰ ਤਾਂ ਬਾਈ ਗੁਰਲਾਲ ਕਹਿਣਾ ਪੈਣਾ ਵੀ ਆਹ ਲਾਸਟ ਮੈਚ ਮੁੱਕ ਚੱਲਿਆ, ਅਗਲੇ ਸਾਲ ਮਿਲਾਂਗੇ ਤਿੰਨ ਸੌ ਪੈਂਹਠ ਦਿਨਾਂ ਬਾਅਦ, ਬਾਰਾਂ ਮਹੀਨਿਆਂ ਬਾਅਦ, ਬਵੰਜਾ ਹਫ਼ਤਿਆਂ ਬਾਅਦ, ਸਤਾਸੀ ਸੌ ਸੱਠ ਘੰਟਿਆਂ ਬਾਅਦ ਮਿਲਾਂਗੇ, ਫਿਰ ਅਗਲਾ ਸਾਲ ਆਵੇਗਾ। ਕਬੱਡੀ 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 ਕਬੱਡੀ। ਕਹਿਣ ਨੂੰ ਕੀ ਕਹਿਣਾ, ਬੱਸ ਵੇਖੀ ਕਈਆਂ ਨੇ ਐ, ਬੱਸ ਹੁੰਦੀ ਵੇਖੋ ਕਿਵੇਂ ਐ। ਕਮਾਲ
ਮੈਚ, ਮੈਚ ਚੋਟੀ ਦਾ, ਮੈਚ ਚੋਟੀ ਦਾ। ਆਓ ਦੇਖੋ ਤੇਜੀ ਕੈਂਡ ਵਾਲਾ।
ਤਜਿੰਦਰ ਲੋਟ ਵੱਲੋਂ ਦੋ ਹਜ਼ਾਰ ਤੇਜੀ ਦੇ ਲਈ ਹੋਵੇਗਾ। ਗੱਲ ਕਰ ਲਈਏ ਕਬੱਡੀ ਦੀ, ਲੈ ਲੈਣ ਦੋ ਲੋਕਾਂ ਨੂੰ ਸਵਾਦ ਵੀਰ ਬਣ ਕੇ, ਵੀਰ ਬਣ ਕੇ। ਨਹੀਂ ਲਾਈਵ 'ਚ ਸਾਰੀਆਂ ਵੋਟਾਂ ਮੈਨੂੰ ਤੇ ਘਮਾਣਾ ਵਾਲੇ ਨੂੰ ਪੈ ਜਾਣਗੀਆਂ, ਅੱਗੇ ਤੁਹਾਡੀ ਮਰਜ਼ੀ ਹੈ।
ਲਓ ਤੇਜੀ, ਤੇਜੀ ਕੈਂਡ ਵਾਲਾ, ਇਹ ਤਿੰਨ ਹਜ਼ਾਰ ਦੀ ਮੈਨੂੰ ਲੱਗਦਾ ਦੂਜੀ ਪੈ ਗਈ ਹੈ। ਆਹ ਕਬੱਡੀ ਤਿੰਨ ਹਜ਼ਾਰ ਦੀ ਹੈ। ਜੇ ਜੱਫਾ ਲੱਗ ਗਿਆ ਜਾਫੀ ਨੂੰ, ਨਹੀਂ ਤੇਜੀ ਨੂੰ ਦਿੱਤਾ ਜਾਣਾ, ਨਹੀਂ ਤੇਜੀ ਨੂੰ ਦਿੱਤਾ ਜਾਣਾ। ਆਓ ਜਾਫੀ ਚਾਰ, ਆਓ ਆਓ
ਸਾਹਮਣੇ ਬਈ ਵਾਹ, ਨਹੀਂ ਉਹ ਰੀਸਾਂ ਘਰ ਤੱਕ ਪਿੱਛੇ ਆਇਆ ਹੈ। ਨਾਲੇ ਕਹਿੰਦੇ ਜੇ ਕੋਈ ਘਰੇ ਆ ਜੇ ਪਰਚਾ ਹੋ ਜਾਂਦਾ, ਪਰ ਅੱਜ ਨਹੀਂ, ਅੱਜ ਕਹਿੰਦੇ ਆਓ ਸਾਹਮਣੇ ਕਹਿੰਦੇ ਫਿਰ ਇਸ ਵੇਲੇ ਜਿਹੜੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ, ਚਾਰੇ ਕਹਿੰਦੇ ਤਿਆਰ। ਮੈਨੂੰ ਲੱਗਦਾ ਮੈਨੂੰ ਲੱਗਦਾ ਕੁਮਾਰ ਮਾਜਰੇ ਵਾਲਾ ਦੋ ਹਜ਼ਾਰ ਪੁੱਜਦਾ ਕਰਦੇ। ਨੰਬਰ ਕਹਿੰਦੇ ਇਸ ਵੇਲੇ ਜਾਫੀਆਂ ਦੇ ਸੇ ਅਗਲੀ ਰੇਡ ਪਾਲੇ ਦੀ।
ਉਧਰ ਤੇਜੀ ਦੀ ਕਰੇਡ ਅਤਿੰਦਰ ਲਾਟ ਨਾਰੰਗਵਾਲ, ਉਹਦੇ ਵੱਲੋਂ ਦੋ ਹਜ਼ਾਰ ਦੀ ਕਰੇਡ ਹੈ। ਤੇ ਸਾਡਾ ਵੀਰ ਗੁਰਮੀਤ ਸਰਪੰਚ ਕਹਿੰਦਾ ਵੀ ਜਿਹੜਾ ਮਲਕੀਤ ਨੂੰ ਜੱਫਾ ਲਾਊ ਪੰਜ ਹਜ਼ਾਰ ਦੇਣਾ। ਆਓ ਸਾਡਾ ਵੀਰ ਗੁਰਮੀਤ ਸਰਪੰਚ ਕਹਿੰਦਾ ਵੀ ਜਿਹੜਾ ਤੇਜੀ ਐਨ ਕਹਿੰਦੇ ਉਹਨੂੰ ਜੱਫਾ ਲਾਊ ਤੇ ਪੰਜ ਹਜ਼ਾਰ ਦਿੱਤਾ ਜਾਵੇਗਾ, ਜਿਹੜਾ ਮਲਕੀਤ ਨੂੰ ਜੱਫਾ ਲਾਊ ਪੰਜ ਹਜ਼ਾਰ।
ਆਓ ਸਾਹਮਣੇ ਕਹਿੰਦੇ ਮਲਕੀਤ ਦੀ KABADDI ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਧਮਤਾਨ ਸਾਹਿਬ ਦੀ ਧਰਤੀ ਦਾ ਅੱਜ ਕਹਿੰਦੇ ਮਾੜੂ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਚੱਲਦਾ ਹੈ। ਇਹ ਮਾੜੂ ਪਿੰਡ ਦੇ ਉਹ ਸਾਨੂੰ ਗੁਰਲਾਲ ਦਿੱਤਾ, ਉਹ ਸਾਨੂੰ ਗੁਰਲਾਲ ਦਿੱਤਾ ਕਹਿੰਦੇ ਆ ਧਰਤੀ ਦੇ ਮੇਰੇ ਮਿੱਤਰੋ। ਬਰਾਬਰ ਕਹਿੰਦੇ KABADDI ਪੈ ਰਹੀ ਹੈ, ਪਰ ਨਹੀਂ
ਜਿਹੜਾ ਨੰਬਰ ਹੋਲਡ ਸੀ ਉਹ ਜਾਫੀ ਦਾ ਗੁਰਸੇਵਕ ਗਰਾਇਆ ਅਮਰੀਕਾ ਵੱਲੋਂ। ਛੋਟੇ ਨਾਟ ਝੋਟ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ। ਹਾਂਜੀ ਤੁਸੀਂ ਦੱਸੋ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਫੇਰ ਉਹ ਪਾਲਾ ਕਹਿੰਦੇ KABADDI ਪਾ ਰਿਹਾ ਮੇਰੇ ਮਿੱਤਰੋ। ਅੱਜ ਕੌਣ ਬੈਸਟ ਆਵੇਗਾ ਇਹ ਤੇ ਸਮਾਂ ਦੱਸੇਗਾ। ਉਧਰ ਕਹਿੰਦੇ ਬਾਈ ਗੁਰਲਾਲ ਸਾਡੇ ਐਮਐਲਏ ਸਾਹਿਬ ਵੱਡਾ ਭਰਾ ਦਿਲੋਂ ਦਵਾਵਾਂ ਨੇ ਵੀਰ ਦੇ ਨੇ। ਇਲਾਕਾ ਨਾਲ ਖੜ ਜੇ, ਜਦੋਂ ਪਿੰਡ ਨਾਲ ਖੜ ਜਾਂਦੇ ਆ ਫਿਰ ਤੇ ਕਹਿੰਦੇ ਤੂਫਾਨ ਹੀ ਉੱਠਦੇ ਆ। ਉੱਥੇ ਗੁਰਭੇਜ ਸਰਪੰਚ ਮਨਪ੍ਰੀਤ ਮਿੱਟਾ ਸਾਰੇ ਨਗਰ ਦਾ ਦਿਲੋਂ ਧੰਨਵਾਦ ਹੈ। ਅੱਜ ਕਹਿੰਦੇ ਪਿਆਰ ਕਰਕੇ ਦੂਰ ਦੂਰ ਤੋਂ ਦੂਰ ਦੂਰ ਤੋਂ ਆਏ। ਓਏ ਰੇਡ ਪੈ ਗਈ ਓਏ।
ਲਓ ਸਾਹਮਣੇ ਕਹਿੰਦੇ KABADDI ਪੈ ਰਹੀ ਹੈ ਮਲਕੀਤ ਧਮਤਾਨ ਸਾਹਿਬ ਵਾਲਾ, ਉਧਰ ਗੋਲਡੀ ਸਿਰ ਕੱਪੜਾ, ਸੁਲਤਾਨ ਬਾਠ, ਗੋਪੀ ਸਰਪੰਚ, ਰਿੰਕੂ ਪੰਡਤ, ਹੈਪੀ ਡਾਕਟਰ ਕਹਿੰਦੇ ਪਹਿਲੇ ਡੇਢ ਨੰਬਰ ਦਾ ਇਕੱਤੀ ਸੌ ਹੈ, ਉਹ ਵੀ ਜ਼ਰੂਰ ਫੜ ਲਿਆ ਜੋ ਬਾਅਦ ਚ। ਮਲਕੀਤ KABADDI ਪਾ ਰਿਹਾ ਹੈ, ਜਾਫੀ ਚਾਰ ਨੇ, ਹੁਣ ਕੌਣ ਕਰਵਾਉਂਦਾ ਬੱਲੇ ਬੱਲੇ। ਉਧਰ ਸਰਪੰਚ ਗੁਰਮੀਤ ਬਾਈ ਸੇਖੂਪੁਰ ਵਾਲਾ ਕਹਿੰਦਾ ਆ ਰੇਡਰ ਨੂੰ ਜਿਹੜਾ ਜੱਫਾ ਲਊ ਉਸਤਾਦ ਜੀ ਪੰਜ ਹਜ਼ਾਰ ਦੇਣਾ।
ਆਓ ਸਾਹਮਣੇ ਕਹਿੰਦੇ ਮਲਕੀਤ ਨੰਬਰ ਜੋੜ ਗਿਆ ਮੇਰੇ ਮਿੱਤਰੋ। ਅਗਲੀ ਰੇਡ ਤੇਜੀ ਤੋਰੋ ਨੌਜਵਾਨ, ਆਓ ਤੇਜੀ ਤੋਰੋ ਨੌਜਵਾਨ, ਆਓ ਠੰਡੇ ਠਾਰ ਪਾਣੀ ਦੀ ਘੁੱਟ ਭਰ ਲਈ ਹੈ। ਜੋਗੇ ਵਾਲੀਏ ਕਹਿੰਦੇ ਵੀ ਘਰੇ ਕਹਿ ਕੇ ਤੁਰੇ ਸੀ, ਅੱਜ ਖੇਡਣ ਨਹੀਂ ਅੱਜ ਜਿੱਤਣ ਚੱਲੇ ਆ, ਅੱਜ ਖੇਡਣ ਨਹੀਂ ਅੱਜ ਜਿੱਤਣ ਚੱਲੇ ਆ। ਜੋਗੇ ਵਾਲੀਏ ਕਹਿੰਦੇ ਕਹਿ ਕੇ ਤੁਰੇ ਸੀ, ਨਹੀਂ ਕਿੱਥੇ ਜੋਗੇ ਵਾਲਾ, ਉਹ ਕਿੱਥੇ ਫਿਰੋਜ਼ਪੁਰ, ਉਹ ਕਿੱਥੇ ਮਖੂਆ। ਮੇਰੇ ਮਿੱਤਰੋ, ਇਹ ਹਰੀਕੇ ਪੱਤਣ ਦੇ ਕੋਲੋਂ ਚੱਲ ਕੇ ਟੀਮ ਆਈ ਹੈ ਐਡੀ ਦੂਰ ਦੂਰ। ਇਹ ਪਿਆਰ, ਇਹ ਸਤਿਕਾਰ ਮੇਰੇ ਮਿੱਤਰੋ, ਜੱਫੀਆਂ ਪੈ ਗਈਆਂ। ਇਹ ਕਹਿੰਦੇ ਕੈਂਡ ਵਾਲਾ ਤੇਜੀ ਸਿੱਟ ਲਿਆ।
ਆਓ ਮੁੰਡਿਆਂ ਨੇ ਤੇਜੀ ਫੜ ਲਿਆ, ਆਓ ਤੇਜੀ ਫੜ ਲਿਆ। ਉਧਰ ਗੁਰਲਾਲ ਆਸਟ੍ਰੇਲੀਆ, ਹਨੀ ਮਲਕਪੁਰ ਜੱਟਾਂ, ਉਹਦੇ ਵੱਲੋਂ ਮਲਕੀਤ ਦੀ ਇੱਕ ਕਬੱਡੀ ਤਿੰਨ ਹਜ਼ਾਰ ਦੀ ਪੈਣੀ ਹੈ। ਹੁਣ ਜਿਹੜੀ ਕਬੱਡੀ ਪਊ ਉਹ ਤਿੰਨ ਹਜ਼ਾਰ ਦੀ ਪੈਣੀ ਹੈ। ਮੈਚ ਆਖਰੀ ਪਲਾਤੇ ਹੈ। ਪਹਿਲਾ ਪ੍ਰਾਈਜ਼ ਇੱਕ ਲੱਖ, ਦੂਜਾ ਪਚੱਤਰ ਹਜ਼ਾਰ। ਉਸਤਾਦਾ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਣਾ ਹੈ।
ਆਓ ਕਹਿੰਦੇ ਇਕੱਤੀ ਇਕੱਤੀ ਹਜ਼ਾਰ ਰੇਟ ਤਾਂ ਪਾਉਣੀ ਪੈਣੀ ਆ ਝੱਲਿਆ, ਇਹ ਬਲਦੀ ਸੇਕਣੀ ਪੈਣੀ ਆ, ਇਹ ਬਲਦੀ ਸੇਕਣੀ ਪੈਣੀ ਆ, ਨਾਲੇ ਅੱਗ ਕੱਢਣੀ ਪੈਂਦੀ ਆ। ਲੋਕੀ ਫੇਰ ਗੱਲਾਂ ਕਰਦੇ ਆ ਵੀ ਅੱਗ ਲੱਗੀ ਕਿੱਥੇ ਆ, ਅੱਗ ਲਾਈ ਕਿਹਨੇ ਆ? ਬਾਈ ਤਾੜੀ ਤੋਂ।
ਆਓ ਤਾੜੀ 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 ਤੇ ਬਣਦੀ ਹੈ। ਸ਼ਫੀ ਹੈ ਰਸ਼ੀਨ ਵਾਲਾ ਜਿਹਨੇ ਲਾ ਕੇ ਜੱਫਾ ਆ ਬੱਲੇ ਬੱਲੇ ਕਰਾਤੀ ਹੈ। ਇਹ ਕਹਿੰਦੇ ਘਲੋਟੀ ਵਾਲਾ ਪਾਲਾ ਇਸ ਸਮੇਂ ਕਹਿੰਦੇ ਵਾਧਾ ਕਬੱਡੀ ਪਾਉਣ ਨੂੰ।
ਆਓ ਕਹਿੰਦੇ ਪਾਲੇ ਦੀ ਕਬੱਡੀ ਪੈ ਰਹੀ ਹੈ। ਨਹੀਂ ਲਿਆ ਨਾਲ ਨੂੰ ਤਕੜਾ ਕਰ ਲਿਆ। ਸੋਨੇ ਫਾੜੋ ਤਿਆਰੀ ਨੌਜਵਾਨ, ਜੇ ਇੱਥੇ ਆ ਕੇ ਹਾਰ ਗਏ ਇੱਥੋਂ ਲੈ ਕੇ ਜੋਗੇ ਵਾਲੇ ਤੱਕ ਗੱਡੀ 'ਚ ਦਵਿੰਦਰ ਕੋਹਿਨੂਰ ਹੀ ਚੱਲੂ। ਆਓ ਕੁਝ ਨਾ ਕੁਝ ਕਰਨਾ ਪੈਣਾ, ਗੱਲਾਂ ਲੱਗਣਗੀਆਂ ਟਿਕਾਣੇ।
ਪਾਲਾ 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 ਭੱਜ ਗਿਆ। ਫਾਈਨਲ ਮੈਚ, ਕੁਝ ਰੇਡਾਂ, ਕੁਝ ਜੱਫੇ, ਕੁਝ ਮਿੰਟ ਆ ਮੈਚ ਦੇ ਰਹਿੰਦੇ ਆ। ਗੌਰਵ ਚੀਮੇ ਨੇ ਵੀ ਕਹਿੰਦੇ ਆਓ ਚੋਟੀ ਦੀ ਟੀਮ ਬਣਾਈ ਹੈ ਗੌਰਵ ਚੀਮੇ ਨੇ। ਮਨਪ੍ਰੀਤ ਮਿੱਡੋ ਦੇ ਮੋਢਿਆਂ ਤੇ ਅੱਜ ਵੱਡੀ ਜ਼ਿੰਮੇਵਾਰੀ ਸੀਗੀ, ਵੱਡੀ ਜ਼ਿੰਮੇਵਾਰੀ ਸੀਗੀ ਆਹ ਕਬੱਡੀ ਕੱਪ ਦੀ, ਕਿਉਂਕਿ ਪਿਆਰ ਹੈ ਐਮਐਲਏ ਬਾਈ ਗੁਰਲਾਲ ਘਨੌਰ ਦੇ ਨਾਲ।
ਏ ਪਿਆਰ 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 ਬੋਲਿਆ, ਪਿਆਰ ਬੋਲਿਆ। ਐਡੀ ਦੂਰੋਂ ਨਹੀਂ ਤੇ ਕੌਣ ਆਉਂਦਾ, ਕਿਉਂਕਿ ਮੇਲੇ ਹੋਰ ਵੀ ਹੋਰ ਵੀ ਬਹੁਤ, ਪਰ ਜੋ ਅੱਜ ਮਾੜੂ ਵਾਲਿਓ, ਪਟਿਆਲੇ ਵਾਲਿਓ ਤੁਹਾਡੇ ਪਿੰਡ 'ਚ ਹੋ ਗਿਆ, ਇਹ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ। ਨਿੱਤ ਮੇਲੇ ਬੋਲਦੇ ਆ, ਰੋਜ਼ ਗੱਲਾਂ ਹੁੰਦੀਆਂ, ਪਰ ਅੱਜ ਜੋ ਕਹਿੰਦੇ ਮਾੜੂ 'ਚ ਹੋ ਗਿਆ, ਇਕੱਠ ਵੀ ਨਹੀਂ ਟੁੱਟਿਆ, ਇਕੱਠ ਵੀ ਨਹੀਂ ਘਟਿਆ ਤੇ ਟੀਮਾਂ ਵੀ ਕਹਿੰਦੇ ਚੋਟੀ ਦੀਆਂ ਖੇਡ ਗਿਆ। ਇਹ ਪਿਆਰ ਕਰਕੇ ਸਤਿਕਾਰ ਕਰਕੇ।
ਪਾਲਾ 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 ਕਲੋਟੀ ਵਾਲਾ, ਵਾਹ ਓਏ ਨੰਬਰ ਐਨ ਮੁੰਡਾ ਕਹਿੰਦੇ ਚੋਟੀ ਦਾ ਨੰਬਰ ਜੋੜ ਗਿਆ। ਬਹੁਤ ਸੋਹਣਾ ਮੇਲਾ ਹੈ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਭਰਾ ਪੁੱਜੇ ਹੋਏ ਹੈ। ਗੁਰਵਿੰਦਰ ਕਾਲਾ ਘਨੌਰ ਤੋਂ ਯੂਥ ਪ੍ਰਧਾਨ, ਉਹ ਭਰਾ ਦਾ ਵੀ ਧੰਨਵਾਦ ਹੈ। ਪਰ ਮਲਕੀਤ ਇਸ ਸਮੇਂ ਹਰਿਆਣੇ ਵਾਲਾ, ਰਾਜ ਕਕਰਾਲੇ ਵਾਲਾ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਉਸਤਾਦਾ ਇੱਕ ਅੱਧੀ KABADDI ਬਾਕੀ ਹੋਣੀ ਹੈ ਮੈਨੂੰ ਲੱਗਦਾ।
ਆਓ ਸਾਹਮਣੇ, ਆਓ ਸਾਹਮਣੇ, ਇਹ ਸੋਚ ਵੀ ਇੱਕ ਅੱਧੀ ਪੈਣੀ ਕਿਵੇਂ ਆ, ਇੱਕ ਅੱਧੀ ਪੈਣੀ ਕਿਵੇਂ ਆ। ਆਓ ਸਾਹਮਣੇ ਕਹਿੰਦੇ ਤੁਰ ਪਿਆ ਨੌਜਵਾਨ। ਮੈਚ ਕਾਹਦਾ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਮਿਹਰ ਕਰੇ ਪ੍ਰਮਾਤਮਾ, ਅਗਲਾ ਸਾਲ ਲੋਕੀ ਉਡੀਕਣਗੇ, ਇੰਤਜ਼ਾਰ ਕਰੂ ਦੁਨੀਆ ਵੀ ਅਗਲੇ ਸਾਲ ਕੀ ਹੋਵੇਗਾ।
ਮੈਚ ਸਮਾਪਤ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ ਭਲਾ। ਮੈਚ ਸਮਾਪਤ ਹੈ। ਇਹਦੇ ਨਾਲ ਹੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸੇਫ ਜਾਇਓ, ਜਿੱਥੋਂ ਤੁਹਾਡੇ ਮੋਟਰਸਾਈਕਲ ਤੁਸੀਂ ਗੱਡੀਆਂ ਕੱਢਣੀਆਂ ਉਹ ਥੋੜਾ ਧਿਆਨ ਨਾਲ, ਇੱਕ ਅੱਧੇ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਸੇਫ ਕੱਢਿਓ ਮੋਟਰਸਾਈਕਲ ਗੱਡੀਆਂ। ਬਾਈ ਗੁਰਲਾਲ ਵੱਲੋਂ, ਬਾਈ ਗੁਰਭੇਜ ਹੋਣਿਆਂ ਵੱਲੋਂ, ਬਾਈ ਮਨਪ੍ਰੀਤ, ਸਾਰੇ ਨਗਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ।
ਆ ਮਲਕੀਤ ਦੇ ਪੈਸੇ ਲੈ ਜਾਓ ਜੀ ਸਾਡੇ ਕੋਲੋਂ ਪੰਜ ਹਜ਼ਾਰ ਗੁਰਮੀਤ ਸਰਪੰਚ ਜੀ ਸੇਖੂਪੁਰ ਜਗੀਰ, ਤੇ ਤਿੰਨ ਹਜ਼ਾਰ ਜਿਹੜਾ ਉਹ ਹਨੀ ਮਲਕਪੁਰ ਜੱਟਾ ਤੇ ਗੁਰਲਾਲ ਸੇਖੂ ਆਸਟ੍ਰੇਲੀਆ।
ਗੁਰਵਿੰਦਰ ਪਿਆਰਾ ਮਨਵੀ
ਇੱਕ ਤੇਜੀ ਦਾ ਵੀ ਹੈ। ਇੱਕ ਪਹਿਲਾ ਡੇਢ ਨੰਬਰ ਦੱਸ ਦਿਓ ਜੀ ਕਿਹਦਾ ਵੀਰੇ, ਮੈਂ ਪੁੱਛ ਲਾਂ ਇੱਕ ਵਾਰੀ,
ਗੁਰਵਿੰਦਰ।
ਨੰਬਰ ਵਾਲਾ ਵੀਰ ਸਾਡੇ ਕੋਲੇ ਆ ਜਾਵੇ। ਮਲਕੀਤ ਧਮਧਾਨ ਸਾਹਿਬ ਇੱਧਰ ਆ ਜਾਵੇ ਲਾਈਵ ਵਾਲੇ ਕੈਮਰੇ ਕੋਲੇ।